ਹਲਕਾ ਖਰੂਦ ਸਾਹਿਬ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦਾ ਸਲਾਂਗਾ ਜੋਗ ਉਪਰਾਲਾ ਬਾਰਡਰ ਏਰੀਏ ਦੇ ਬੱਚੇ ਬਣ ਗਏ ਵੱਡੇ ਵੱਡੇ ਅਫਸਰ ਪ੍ਰੈਸ ਕਾਨਫਰੰਸ ਦਰਾਨ ਕੀ ਕਹਿਣਾ ਐਮਐਲਏ ਸਾਹਿਬ ਦਾ ਸੁਣੋ ਤੁਸੀਂ ਵੀ ਮਜੈਲਪੁਰੋ ਟੀਵੀ ਤੋਂ ਸਰਜੀ ਸਿੰਘ ਦੀ ਖਾਸ ਰਿਪੋਰਟ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼ਕਾਲ ਮੈਂ ਤੁਹਾਡਾ ਆਪਣਾ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਤੇ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਪ੍ਰਵੀਨ ਬਾਂਸਲ ਜੀ ਨੇ ਜਿਨ੍ਹਾਂ ਦੀ ਆਪਣਾ ਇੰਸਟੀਚਿਊਟ ਹੈ ਅਭਿਮੰਨੀਓ ਆਈਐਸ 1999 ਦੇ ਵਿੱਚ ਖੁੱਲ੍ਹਿਆ ਸੀ ਤੇ ਜਿਹੜਾ ਲਗਭਗ ਹੁਣ ਤੱਕ ਆ 2500 ਉਹ ਅਫਸਰ ਜਿਹੜੇ ਆ ਉਹ ਬਣਾ ਚੁੱਕਾ ਹੈ ਹੁਣ ਤੱਕ ਇਹਨਾਂ ਨੇ 2500 ਤੋਂ ਪਲੱਸ ਜਿਹੜੇ ਅਫੀਸਰ ਉਹ ਬਣਾ ਚੁੱਕੇ ਨੇ ਚਾਹੇ ਉਹ ਬੱਚਾ ਨੇ ਆਈਪੀਐਸ ਕੀਤਾ ਹੋਵੇ ਚਾਹੇ ਆਈਐਸ ਤੇ ਚਾਹੇ ਜੀਐਸਸ ਕਲੀਅਰ ਕਰਕੇ ਕੋ ਚੱਲੇ ਅ ਅੱਜ ਇਹਨਾਂ ਨਾਲ ਮੈਂ ਪਿੱਛੇ ਜੇ ਮੁਲਾਕਾਤ ਕੀਤੀ ਤੇ ਮੈਂ ਕਿਹਾ ਵੀ ਅਸੀਂ ਬਾਰਡਰ ਬੈਲਟ ਤੇ ਆਉਨੇ ਆ ਤੇ ਸਾਡੀ ਥੋੜੇ ਕੁਝ ਜਿਹੜੀ ਹੈ ਉਹ ਕੁਝ ਬੱਚਿਆਂ ਦੀ ਆਰਥਿਕ ਸਥਿਤੀ ਜਿਹੜੀ ਉਹ ਠੀਕ ਨਹੀਂ ਹੈਗੀ ਤੇ ਉਹਦੇ ਵਿੱਚ ਆਪਾਂ ਤੁਸੀਂ ਸਾਡਾ ਕੀ ਯੋਗਦਾਨ ਕਰ ਸਕਦੇ ਹੋ ਕਿ ਸਾਡੇ ਬੱਚੇ ਜਿਹੜੇ ਆ ਉਹ ਪੀਸੀਐਸ ਕਰਕੇ ਤੇ ਕੋਈ ਐਸਜੀਐਮ ਬਣੇ ਕੋਈ ਡੀਐਸਪੀ ਬਣੇ ਕੋਈ ਤਸਵੀਲਦਾਰ ਬਣੇ ਕੋਈ ਵੀ ਕੋਪਰੇਟਿਵ ਸੁਸਾਇਟੀ ਦੇ ਵਿੱਚ ਇੰਸਪੈਕਟਰ ਬਣੇ ਚਾਹੇ ਕੋਈ ਬੀ ਡੀ ਪੀਓ ਬਣੇ ਐਵੇਂ ਨੀ ਬਹੁਤ ਸਾਰੀਆਂ ਜਿਹੜੀਆਂ ਜੌਬਸ ਆ ਜਿਹੜੀਆਂ ਪੀਸੀਸ ਕਰਕੇ ਅਕਸਰ ਤੇ ਪੀਸੀਸ ਦਾ ਇੱਕ ਬੜਾ ਵੱਡਾ ਹਊਆ ਸਾਡੇ ਇਲਾਕੇ ਚ ਬਣਾਇਆ ਗਿਆ ਜ ਸਾਡੇ ਮਤਲਬ ਉਹਨੇ ਨੋਲਿਜ ਨਹੀਂ ਹੈਗੀ ਕਿ ਬਹੁਤ ਵੱਡਾ ਕੋਰਸ ਹੁੰਦਾ ਸ਼ਾਇਦ ਕਿਤੇ ਪਤਾ ਨਹੀਂ ਕਿੰਨਾ ਕੌਖਾ ਹੁੰਦਾ ਪਤਾ ਨਹੀਂ ਕਿੰਨਾ ਲੰਮਾ ਕੋਰਸ ਹੁੰਦਾ ਕਿੰਨਾ ਖਰਚਾ ਹੁੰਦਾ ਸੋ ਉਹਦੀ ਜਾਗ ਲਾਉਣ ਦੇ ਲਈ ਅਸੀਂ ਇਹ ਜਿਹੜੀ ਸ਼ੁਰੂਆਤ ਕੀਤੀ ਹੈ ਤੇ ਇਹਨਾਂ ਨਾਲ ਮੈਂ ਮੁਲਾਕਾਤ ਕੀਤੀ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਬਿਲਕੁਲ ਕਿੜੇ ਮੱਥੇ ਇਹਨਾਂ ਨੇ ਸਵਾਗਤ ਕੀਤਾ ਕਿ ਅਸੀਂ ਤੁਹਾਡੇ ਇਲਾਕੇ ਲਈ ਤੁਹਾਡੇ ਜ਼ਿਲ੍ਹੇ ਦੇ ਲਈ ਇਹ ਉਪਰਾਲਾ ਕਰਾਂਗੇ ਕਿ ਅਸੀਂ ਪੀਸੀਐਸ ਦੀ ਜਿੰਨੀ ਵੀ ਆਨਲਾਈਨ ਤਿਆਰੀ ਜਿਹੜੀ ਆ ਕਰਾਉਨੇ ਆ ਜਿਵੇਂ ਉੱਥੇ ਪ੍ਰੋਗਰਾਮ ਚੱਲਣਗੇ ਉਹ ਸਾਰੇ ਆਨਲਾਈਨ ਇੱਥੇ ਚੱਲਣਗੇ ਤੇ ਜਿਹੜੇ ਵੀ ਇਨਕਮ ਦੇ ਹਿਸਾਬ ਨਾਲ ਜਿਨ੍ਹਾਂ ਦੀ ਆਰਥਿਕ ਸਥਿਤੀ ਕਮਜ਼ੋਰ ਆ 3 ਲੱਖ ਤੋਂ ਥੱਲੇ ਜਿਨ੍ਹਾਂ ਦੀ ਇਨਕਮ ਹੈ ਉਹ ਸਾਰੇ ਬੱਚਿਆਂ ਨੂੰ ਅਸੀਂ ਇਹ ਜਿਹੜਾ ਲਿੰਕ ਆ ਉਹ ਫ੍ਰੀ ਦੇਵਾਂਗੇ ਤੇ ਉਹ ਬੱਚੇ ਬਣ ਸਕਦੇ ਨੇ ਇਸ ਤੋਂ ਇਲਾਵਾ ਜੇ ਬਾਈ ਚਾਂਸ ਕਿਸੇ ਵੇਲੇ 100 ਮਜਬੂਰੀਆਂ ਨੇ ਕਿਸੇ ਹੋਰ ਇਨਸਾਫੀਆਂ ਵੀ ਕੋਈ ਇੱਕ ਦੋ ਬੰਦਾ ਹੋਰ ਹੈਗਾ ਭਾਵੇਂ ਉਹ ਇਨਕਮ ਇਹਦੇ ਵਿੱਚ ਕਮਜ਼ੋਰ ਨਹੀਂ ਹੈਗਾ ਬਟ ਕੋਈ ਰੇਅਰ ਚਾਂਸ ਇਹ ਤਾਂ ਦਾ ਤਾਂ ਉਹਨੂੰ ਵੀ ਮੌਕਾ ਜਿਹੜਾ ਉਹ ਦਿੱਤਾ ਜਾਊਗਾ ਇਹਦੇ ਵਿੱਚ ਤੇ ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਹੈ ਉਹਦੇ ਲਈ ਮੈਂ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਤੁਸੀਂ ਵੀ ਸਾਰੇ ਆਏ ਉਹਦੇ ਲਈ ਤੁਹਾਡਾ ਸਾਰਾ ਜਿਹੜਾ ਧੰਨਵਾਦ ਕਰਦਾ ਤੇ ਜਿਹੜੀ ਆਪਾਂ ਗੱਲ ਕਰਦੇ ਹੁੰਦੇ ਸੀ ਕਿ ਬਦਲਾ ਗਲੀਆਂ ਨਾਲੀਆਂ ਤੱਕ ਹੀ ਰਹਿੰਦਾ ਹੈ ਛੱਪਣਾ ਤੱਕ ਰਹਿੰਦਾ ਹੈ ਅੱਜ ਇਹ ਵੱਡੀ ਤਸਵੀਰ ਹੈ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਤੇ ਅਮਰਸਰ ਜ਼ਿਲ੍ਹੇ ਵਿੱਚ ਵੀ ਨਹੀਂ ਮੈਨੂੰ ਲੱਗਦਾ ਇੱਥੇੱਕ ਇਦਾਂ ਹੋਇਆ ਹੋਊਗਾ ਕਿ ਕਿਸੇ ਇੰਸਟੀਚਿਊਟ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਫ੍ਰੀ ਜਿਹੜਾ ਵਾ ਉਹ ਤਿਆਰੀ ਤੁਹਾਡੇ ਬੱਚਿਆਂ ਨੂੰ ਪੀਸੇ ਹੁਦੀ ਜਿਹੜੀ ਉਹ ਕਰਾਵਾਂਗੇ ਤੇ ਜਾਂ ਕਿਸੇ ਪੋਲੀਟਿਕਲ ਪਾਰਟੀ ਨੇ ਜਾਂ ਕਿਸੇ ਐਮ.ਐਲ.ਏ ਨੇ ਇਦਾਂ ਜਿਹੜਾ ਉਹ ਕੀਤਾ ਹੋਵੇ ਸੋ ਤੁਸੀਂ ਵੀ ਸਾਨੂੰ ਸਾਰੇ ਅਸੀਂ ਸਾਡੇ ਉਹਦੇ ਅਸੀਂ ਬੱਚਿਆਂ ਨੂੰ ਅਫਸਰ ਬਣਾ ਕੇ ਉਹਨਾਂ ਤੋਂ ਵੀ ਸਿਸਾ ਲੈਣਾ ਚਾਹੁੰਦੇ ਹਾਂ ਕਿ ਵਾਕਈ ਜੀ ਉਹਨਾਂ ਨੇ ਸਾਨੂੰ ਚੁਣਿਆ ਤੇ ਅਸੀਂ ਉਹਨਾਂ ਲਈ ਜਿਹੜਾ ਉਹ ਸਹੀ ਕੰਮ ਕਰ ਰਹੇ ਆ ਇਤਿਆਜ਼ ਕਰਦਾ ਕਿ ਸਾਡੇ ਜ਼ਿਲ੍ਹੇ ਦੇ ਬੱਚੇ ਜਿਹੜੇ ਉਹ ਵੱਧੋ ਵੱਧ ਪੜ ਕੇ ਜਿਹੜੇ ਇਹ ਜਿਹੜੇ ਮੈਂ ਪਹਿਲਾਂ ਅਫੀਸਰ ਦੱਸਿਆ ਕਿ ਬਣ ਸਕਦੇ ਨੇ ਉਹ ਬਨ ਗਏ ਤੇ ਇੱਕ ਬੜੀ ਵੱਡੀ ਗੱਲ ਹੈ ਕਿ ਜਿੱਥੇ ਬੱਚਾ ਗ੍ਰੈਜੂਏਸ਼ਨ ਕਰਦਾ ਹੈ ਤੇ ਗ੍ਰੈਜੂਏਸ਼ਨ ਕਰਨ ਦੇ ਨਾਲ-ਨਾਲ ਜਦੋਂ ਆਨਲਾਈਨ ਕੋਰਸ ਕਰੇਗਾ ਤੇ ਜੇ ਉਹ 3 ਸਾਲ ਦੀ ਗ੍ਰੈਜੂਏਸ਼ਨ ਕਰਦਾ ਤਾਂ ਵੇਖੋ ਲਗਭਗ ਜੇ ਖੁੱਲਾ ਜਾਏ ਵੀ ਕਰੀਏ ਤਾਂ ਕੋਈ ਇੰਸਟੀਚਿਊਟ ਲੱਗ ਲੱਗੇ ਕੋਈ 6 ਮਹੀਨੇ ਟ੍ਰੇਨਿੰਗ ਕਰਾਉਂਦਾ ਹੈ ਕੋਈ ਸਾਲ ਚ ਕਰਾਉਂਦਾ ਹੈ ਉਹ ਲੱਗ ਹੈ ਬੱਚੇ ਤੇ ਡਿਪੈਂਡ ਆ ਪਰ ਜੇ ਮੈਂ ਕਹਿੰਦਾ ਤਿੰਨ ਵਾਰ ਵੀ ਕਰ ਲੇ ਉਦੋਂ ਤੱਕ ਉਹ ਤੇ ਗ੍ਰੈਜੂਏਸ਼ਨ ਕਰਦੇ ਆ ਇਹੋ ਪੇਪਰ ਦੇਵੇ ਤੇ ਉਹ ਬੰਦੇ ਦੇ ਜਿਹੜਾ ਆਫੀਸਰ ਬਣਦੇ ਚਾਂਸ ਬੜੇ ਹੋ ਜਾਣਗੇ ਜਦੋਂ ਕਿ ਇੱਕਦਮ ਗ੍ਰੈਜੂਏਸ਼ਨ ਕਰਕੇ ਫਿਰ ਅੱਗੇ ਸਾਲ ਵੀ ਖਰਾਬ ਹੁੰਦੇ ਕਈ ਵਾਰ ਸੋ ਉਹਨਾਂ ਨੂੰ ਵੀ ਆਪਾਂ ਜਿਹੜਾ ਕਰਾਂਗੇ ਸਾਡੇ ਵਿੱਚ ਸਾਡੇ ਡੀਓ ਸਾਹਿਬ ਸਾਰੇ ਬੈਠੇ ਨੇ ਇਹਨਾਂ ਦਾ ਵੀ ਧੰਨਵਾਦ ਕਰਦਾ ਇਹਨੇ ਸਾਡੇ ਡੀਪੀਆਰਓ ਸਾਹਿਬ ਆਏ ਨੇ ਤੇ ਅਸੀਂ ਇਹਨਾਂ ਰਾਈ ਵੀ ਬੱਚਿਆਂ ਨੂੰ ਜਿਹੜਾ ਹੋਰ ਗਾਈਡ ਕਰਦੀ ਅੱਗੇ ਕੋਸ਼ਿਸ਼ ਕਰਾਂਗੇ ਕਿ ਇਸ ਢੰਗ ਨਾਲ ਆਪਾਂ ਪੀਸਸ ਬੰਦਿਆਂ ਐਵੇਂ ਆਈਐਸ ਬੰਦਿਆਂ ਐਵੇਂ ਆਈਪੀਐਸ ਬੰਦਿਆਂ ਤੇ ਮਾਨ ਸਰਕਾਰ ਨੇ ਵੀ ਕਿਹਾ ਕਿ ਅਸੀਂ ਇੰਸਟੀਚਿਊਟ ਜਿਹੜੇ ਆ ਉਹ ਖੋਲਾਂਗੇ ਜਿਹੜੇ ਬੱਚਿਆਂ ਨੂੰ ਜਿਹੜੇ ਆ ਉਹਨਾਂ ਦੇ ਮੁਕਾਬਲ ਤੱਕ ਪਹੁੰਚਾਉਣਗੇ ਮੰਜ਼ਿਲ ਤੱਕ ਪਹੁੰਚਾਉਣਗੇ ਸੋ ਤੁਸੀਂ ਸਾਰੇ ਆ ਤੁਹਾਡਾ ਬਹੁਤ ਬਹੁਤ ਸਤਿ ਸ੍ਰੀ ਅਕਾਲ ਇਹ ਦੀ ਦੱਸੋ ਕਿ 3 ਲੱਖ ਨਹੀਂ 3 ਲੱਖ ਨਹੀਂ ਰੂਪਰੇ ਕਾ ਕੀਤਾ ਤਿਆਗੀ ਜਿੱਤੀ ਜਾਊਗੀ ਕੀ ਉਹ ਇਨਕਮ ਸਰਟੀਫਿਕੇਟ ਬਣਾਊਗਾ ਤੇ ਸੱਚੇ ਮਾਨ ਨਾਲ ਹੀ ਬਣਾਊਗਾ ਜੇ ਗਲਤ ਬਣਾਊਗਾ ਉਹ ਕਹਿੰਦੇ ਨੇ ਉਹਨੇ ਫਿਰ ਕਿਸੇ ਪਾਸੇ ਵੀ ਨਹੀਂ ਲੱਗਣਾ ਤੇ ਉਹਦੇ ਮਾਪਿਓ ਦਾ ਇਨਕਮ ਸਰਟੀਫਿਕੇਟ ਬਣੇਗਾ? ਹਾਂ ਬਿਲਕੁਲ ਜੀ। ਬਣੇਗਾ। ਨਹੀਂ ਮਾ ਮਾਤਾ ਪਿਤਾ। ਉਹਦੇ ਜੇ ਪੜ ਰਿਆ ਵਾ ਜੇ ਉਹ ਪਹਿਲਾਂ ਹੀ ਇੰਨੇ ਕੁ ਮਾਰਿਆ ਉਹ ਤਾਂ ਫਿਰ ਕਿਸੇ ਪਾਸੇ ਲੱਗ ਗਿਆ ਤੇਰਾ। ਤੇ ਉਹਦੇ ਮਾਦਾ ਪਿਤਾ ਦਾ ਜਿਹੜਾ ਇਨਕਮ ਸਰਟੀਫਿਕੇਟ ਆਮ ਹੀ ਬਣੇ ਹੁੰਦੇ ਨੇ ਸਰਟੀਫਿਕੇਟ ਤੇ ਫੜਾ ਵੱਡਾ ਉਪਰਾਲਾ ਹੈ। ਮੈਂ ਤਾਂ ਕਿਹਾ ਸੀ ਸਾਰਾ ਹੀ ਕਰਦੇ ਹੋ। ਇਹਦੇ ਫਿਰ ਮੇਰੇ ਤੇ ਭਾਰ ਜ਼ਿਆਦਾ ਪੈ ਜਾਣਾ। ਤੇ ਕੋਈ ਗੱਲ ਨਹੀਂ ਹੌਲੀ ਹੌਲੀ ਬਣਾ ਲਾਂਗੇ। ਆਪਾਂ ਜੇ ਇੰਨਾ ਮੰਨੇ ਹੌਲੀ ਹੌਲੀ ਬਣਾਵਾਗੇ ਇਹਨਾਂ ਨੂੰ। ਚਲੋ ਇੰਨਾ ਹੀ ਕਰ ਲਿਆ। ਬੜੀ ਵੱਡੀ ਗੱਲ ਆ ਵੇਖੋ ਬੱਚਿਆਂ ਕੋਲੋਂ ਆਪਾਂ ਅ ਮੈਂ ਦੱਸਣਾ ਚਾਹਣਾ ਡੀਓ ਸਾਹਿਬ ਕੋ ਵੀ ਰਿਪੋਰਟਸ ਲਈਆਂ ਗਈਆਂ ਨੇ بڑے ਸਕੂਲਾਂ 'ਚ ਸਾਡੇ ਕੈਂਡੀ ਸਿਆ ਨਹੀਂ ਠੰਡੇ ਪਾਣੀ ਵਾਲੀਆਂ ਸੋ ਅਸੀਂ ਅਗਲੇ ਮਹੀਨੇ ਦੇ ਲਾਸਟ ਤੱਕ ਇਹ ਕਲੀਅਰ ਕਰਤਾ ਵੀ ਤੁਹਾਨੂੰ ਤੁਸੀਂ ਆਪ ਚੈੱਕ ਕਰਨਾ ਹੈ ਵੀ 1.5 ਮਹੀਨੇ ਦੇ ਅੰਦਰ ਕੋਈ ਵੀ ਸਕੂਲ ਇਦਾਂ ਦਾ ਨਹੀਂ ਮਿਲੂਗਾ ਜਿੱਥੇ ਠੰਡੇ ਪਾਣੀ ਵਾਲੀ ਕੈਂਡੀ ਨਹੀਂ ਹੈਗੀ ਤੇ ਦੋ ਸਕੂਲਾਂ ਨੂੰ ਤੇ ਵੀ ਕਹਿ ਕੇ ਆਇਆ ਜਹਾਂਗੀਰ ਇੱਕ ਡੇਰਾ ਸਾਹਿਬ ਇਹ ਇੱਕ ਇੱਕ ਐਕਸਪਲੋਰ ਹੈ ਜਿੱਥੇ ਮੈਂ ਕਹਿ ਕੇ ਆ ਕਿ ਅਸੀਂ ਤੁਹਾਨੂੰ ਏਸੀ ਲਾ ਕੇ ਦਿੰਨੇ ਆ ਸੋ ਇਸ ਪਾਸੇ ਨੂੰ ਸਰਕਾਰੀ ਸਕੂਲਾਂ ਨੂੰ ਆਪਾਂ ਲੈ ਕੇ ਜੜਾ ਉਹ ਚੱਲੇ ਆ ਉਹਨਾਂ ਦੇ ਵਿੱਚ ਅਗਲੀ ਵਾਰ ਅਸੀਂ ਇਹਦੇ ਪੈਸੇ ਭੇਜ ਰਹੇ ਆ ਅਗਲੇ ਮਹੀਨੇ ਤੱਕ ਤੇ ਉੱਥੇ ਵੀ ਅਸੀਂ ਲੱਗਣਗੇ ਫਿਰ ਉੱਥੇ ਵੀ ਆਪਾਂ ਚੱਲਾਂਗੇ ਹੁਣ ਮੈਂ ਸਾਡੇ ਨਾਲ ਪ੍ਰਵੀਨ ਬਸਰ ਜੀ ਨੇ ਜਿਨ੍ਹਾਂ ਨੇ ਐਨਾ ਵੱਡਾ ਸਾਡੇ ਲਈ ਉਪਰਾਲਾ ਕੀਤਾ ਉਹਨਾਂ ਨੂੰ ਕਹੂੰਗਾ ਕਿ ਉਹ ਆਪਣੀ ਗੱਲ ਜਿਹੜੀ ਆ ਉਹ ਸੋਰੀ ਇੱਕ ਗੱਲ ਹੋਰ ਰੱਖਿਆ ਕਿ ਇਨਕਮ ਸਰਟੀਫਿਕੇਟ ਦੇ ਤਿਆਰੀ ਤਿਆ ਤੇ ਜਿੱਦਾਂ ਸਾਡੇ ਪਿੰਡਾਂ ਦੇ ਮੋਤਵਾਰ ਆ ਜਿਹੜੇ ਸਾਡੇ ਹਲਕਾ ਕਰੂਰ ਸਾਹਿਬ ਨਾਲ ਸੰਬੰਧਤ ਆ ਉਹ ਸਾਡੇ ਸਰਪੰਚਾਂ ਨੂੰ ਮਿਲ ਲੈਣਾ ਉੱਥੋਂ ਜੇ ਕੋਈ ਨਿਕਮਾ ਸਰਟੀਫਿਕੇਟ ਜਿਹੜਾ ਵੈਰੀਫਾਈ ਹੋ ਜਾਊਗੀ ਠੀਕ ਆ ਗੱਲ ਸਹੀ ਆ ਤੇ ਜੇ ਵਾਕਈ ਨਿਕਮਾ ਘਾਟਾ ਉਤੋਂ ਬਾਅਦ ਅਸੀਂ ਲਿੰਕ ਨੂੰ ਸ਼ੇਅਰ ਕਰ ਦਾਂਗੇ ਬੇਟੀ ਤੇ ਜਾ ਕੇ ਤੁਸੀਂ ਰਜਿਸਟ੍ਰੇਸ਼ਨ ਆਪਣੀ ਜਿਹੜੀ ਉਹ ਕਰਵਾ ਸਕਦੇ ਹੋ ਤੇ ਜਿਹੜੇ ਆਪਣੇ ਬਾਕੀ ਤਿੰਨ ਹਲਕਿਆਂ ਦੇ ਹੈਗੇ ਨੇ ਉਹ ਵੀ ਮੈਂ ਉਹ ਐਮ.ਐਲ.ਏ ਸਾਹਿਬ ਤੇ ਆਪਣੇ ਲਾਲਜੀਤ ਕੁਲਰ ਮੰਤਰੀ ਸਾਹਿਬ ਨਾਲ ਗੱਲ ਕਰ ਲਾਂਗਾ ਉਧਰ ਕਰ ਲੈਣਗੇ ਤੇ ਨਹੀਂ ਤੇ ਕਦੇ ਵੀ ਉਹ ਸਾਡੇ ਆਫਿਸ ਆ ਸਕਦੇ ਆ ਤੇ ਆਪਾਂ ਜਿਹੜਾ ਉਹਨਾਂ ਨੂੰ ਉਹ ਲਿੰਕ ਜਿਹੜਾ ਵਾ ਉਹ ਪ੍ਰੋਵਾਈਡ ਕਰਵਾਵਾ ਕਿਉਂਕਿ ਇਹਨਾਂ ਦਾ ਕੇਸ ਸੀ ਕਿ ਮੈਂ ਤਾਂ ਕੈਸੀ ਓਪਨ ਕਰ ਦਿਓ ਪਰ ਇਹ ਕਿਤੇ ਸੀ ਕਿ ਓਪਨ ਕਰਕੇ ਵੀ ਸਾਡੇ ਤੇ ਬਹੁਤ ਭਾਰ ਵੱਧਾ ਹੈ ਅਸੀਂ ਇੰਨਾ ਹੀ ਕਰ ਸਕਦੇ ਆ ਕਿ ਫਿਰ ਉਹਦੇ 'ਚ ਪਤਾ ਨਹੀਂ ਲੱਗਣਾ ਦੂਜਾ ਕੌਣ ਆ ਗਿਆਵੇਂ ਤੇ ਥੋੜਾ ਜਿਹਾ ਫਿਰ ਇਸ ਕਰਕੇ ਥੋੜਾ ਜਿਹਾ ਇਸ ਚੀਜ਼ ਦੇ ਵਿੱਚ ਕਰਨਾ ਪਿਆ ਪਰ ਚਲੋ ਮੇਰੇ ਕਹਿਣ ਦਾ ਮਤਲਬ ਇਹ ਹੈ ਅੱਜ ਕਿੰਨੇ ਅਫੀਸਰ ਬਣਨੇ ਕਿੰਨੇ ਨਹੀਂ ਬਣਨੇ ਉਹ ਆਪਣੀ ਜਗ੍ਹਾ ਹੈ ਕਿੰਨੇ ਪੜਨਾ ਕਿੰਨੇ ਨਹੀਂ ਪੜਨਾ ਉਹ ਆਪਣੀ ਜਗ੍ਹਾ ਹੈ ਪਰ ਅੱਜ ਅਸੀਂ ਜਿਹੜੀ ਜਾਗ ਲਾ ਚੱਲੇ ਆ ਇਸ ਜ਼ਿਲ੍ਹੇ ਦੇ ਵਿੱਚ ਕਿ ਵਾਕਿਆ ਹੀ ਅਸੀਂ ਉਧਰ ਨੂੰ ਆਪਣੇ ਬੱਚਿਆਂ ਨੂੰ ਤੋੜ ਰਹੇ ਆ ਅੱਜ ਉਹ ਪੀਸਿੰਗ ਤੋਂ ਜਦੋਂ ਜਾਊਗਾ ਇੱਕ ਪੜਾ ਪਾਰ ਕਰੂ ਉਹਨੂੰ ਬਾਅਦ ਚ ਆਪੇ ਲੱਗਣਾ ਕਿ ਯਾਰ ਮੇਰੇ ਕੋ ਉਮਰ ਹੈ ਗਈ ਆ ਮੈਂ ਆਈਐਸਲ ਬਧਾ ਸੋ ਉਹ ਅੱਗੇ ਨੂੰ ਵਧੇਗਾ ਸੋ ਉਹਨੂੰ ਅੱਜ ਜਿੱਦਾਂ ਆਪਾਂ ਕਿਹਾ ਵੀ ਇਸ ਤੋਂ ਬਾਅਦ ਕਿੰਨਾ ਅਗਲੇ ਦੀ ਕਿੰਨੀ ਫੀਸ ਹੈ ਤੇ ਮਮੀ ਨਹੀਂ ਕਰੇ ਗਿਆ ਤੇ ਮੈਂ ਵੀ ਤੁਹਾਨੂੰ ਕਹਾਂ ਉਹ ਇੰਨੀ ਹੈ ਹਨਾ ਮੈਨੂੰ ਵੀ ਨਹੀਂ ਪਤਾ ਸੋ ਇਹ ਇੱਥੇ ਅਗਲੇ ਬੰਨੇ ਅੱਗੇ ਗੱਲ ਤਾਂ ਚੱਲੀ ਚੱਲ ਪਈ ਨਾ ਅੱਗੇ ਗੱਲ ਤੇ ਇਹ ਆਪਾਂ ਉਹਦੇ ਤੇ ਚੱਲਾਂਗੇ ਸੋ ਜਿਹੜਾ ਇਹ ਹਮੇਸ਼ਾ ਰਹਿੰਦਾ ਕਿ ਗਲੀਆਂ ਨਾਲੀਆਂ ਤੋਂ ਹਟ ਕੇ ਕੀ ਕਰਾਂਗੇ ਉਹ ਅੱਜ ਆਪਾਂ ਇਹ ਕੀਤਾ ਤੇ ਆਉਣ ਆਵੇ ਸਮੇਂ ਚ ਹਵਤਾ ਖਡੂਰ ਸਾਹਿਬ ਦੇ ਵਿੱਚ ਹਰ ਚੌਥੇ ਤੋਂ ਪੰਜਵੇਂ ਦਿਨ ਤੁਹਾਨੂੰ ਇੱਕ ਵੱਖਰੀ ਲਿਖਣ ਐਕਟੀਵਿਟੀ ਜਿਹੜੀ ਮੇਰੇ ਲੋਕਾਂ ਲਈ ਮਿਲੂਗੀ ਹੁੰਦਾ ਕੀ ਹੈ ਅਖੀਰ ਚ ਆਪਣੀ ਗੱਲ ਰੱਖਦਾ ਹਰੇਕ ਪੋਲੀਟੀਕਲ ਬੰਦੇ ਦੇ ਆਲੇ ਦੁਆਲੇ 100 ਬੰਦੇ ਦਾ ਘੇਰਾ ਹੁੰਦਾ ਉਹੀ ਕੰਮ ਲੈ ਕੇ ਆਉਂਦੇ ਆ ਉਹੀ ਕੰਮ ਕਰਾਉਂਦੇ ਆ ਉਹੀ ਮਗਰੋਂ ਆ ਕੇ ਨਾਰਾਜ਼ ਹੁੰਦੇ ਆ ਪਰ ਬਟਨ ਦੱਬਣ ਵਾਲੇ ਜਿਹੜੇ ਲੋਕ ਆ ਉਹ ਲੱਖਾਂ ਹੁੰਦੇ ਆ ਉਹਨਾਂ ਤੱਕ ਸਹੂਲਤਾਂ ਹੀ ਨਹੀਂ ਜਾਂਦੀਆਂ ਇਹ ਕਾ ਜੋ ਸਹੂਲਤ ਕੀਤੀ ਹੈ ਕਿ ਬਟਨ ਦੱਬਣ ਵਾਲਿਆਂ ਨੂੰ ਵੀ ਜਾਵੇ ਚਾਹੇ ਉਹ ਘਰੇ ਬੈਠੇ ਨੇ ਕਿ ਹਾਂ ਸਾਡਾ ਬੱਚਾ ਜਿਹੜਾ ਉਹ ਪੀਸੀਸ ਬਣ ਸਕਦਾ ਹੈ ਸਕੂਲਾਂ 'ਚ ਕੈਂਡੀਆ ਦੇਣੀਆਂ ਸ਼ੁਰੂ ਕੀਤੀਆਂ ਤਾਂ ਸਾਰੇ ਬਟਨ ਦੱਬਣ ਵਾਲੇ ਦੇ ਬੱਚਿਆਂ ਨੂੰ ਵੀ ਜਾਵੇ ਕਿ ਐਮਐਲਏ ਬਣਾਇਆ ਏਸੀ ਲਾਉਣੇ ਸ਼ੁਰੂ ਕੀਤੇ ਨੇ ਉਸ ਪਾਸੇ ਨੂੰ ਚੱਲੇ ਸੋ ਆਪਾਂ ਹਮੇਸ਼ਾ ਮੇਰੇ ਮਾਈਂਡ 'ਚ ਰਹੂਗਾ ਅਖੀਰ 'ਚ ਦੱਸਣਾ ਚਾਹਣਾ ਕਿ ਮੈਂ ਵੱਧ ਤੋਂ ਵੱਧ ਉਹ ਪ੍ਰੋਗਰਾਮ ਲੈ ਕੇ ਆਵਾਂ ਕਿ ਜਿਹੜਾ 100 ਬੰਦਾ ਮੇਰੇ ਕੋਲ ਆਉਂਦਾ ਉਹਨੂੰ ਛੱਡ ਕੇ ਬਾਕੀ ਜਿਹੜੇ ਹਜ਼ਾਰਾਂ ਲੋਕਾਂ ਨੇ ਬੜਨ ਦਬਕੇ ਐਮ.ਐਲ.ਏ ਬਣਾਇਆ ਉਹਨਾਂ ਤੱਕ ਵੱਧ ਤੋਂ ਵੱਧ ਸੂਰਤ ਹੈ ਇਹਦੇ ਵਿੱਚ ਕੋਈ ਗਿੰਦੀ ਵੀ ਰੱਖੀ ਆ ਪੀ 1000 ਬੱਚਾ ਜਾਂ 2000 ਬੱਚਾ ਜਾਂ 500 ਬੱਚਾ ਵਿੱਚ ਇੱਕ ਫਾਰਸ ਕਿਤੇ ਕਰੂਗਾ ਜੀ ਕੈਪੈਸਿਟੀ ਵੀ ਕੋਈ ਹੈ ਨਹੀਂ ਆਉਣ ਦਿਓ ਸੋਖਣਾ ਕੋਈ ਗੱਲ ਨਹੀਂ ਮੈਂ ਗੱਲ ਇਹ ਕੀਤੀ ਸੀ ਖੁੱਲੀ ਮੈਂ ਕਿਹਾ ਵੀ ਬਾਕੀ ਚ 3 ਲੱਖ ਕਰ ਲੱਗੇ ਜਾਂ ਤੇ ਫਿਰ ਹੋਰੇ ਨਾਲ ਰੱਖਿਓ ਵੀ ਇੰਨੇ ਆਉਣਗੇ ਇੰਨੇ ਆਉਣਗੇ ਬਸ ਸਾਡੇ ਲਈ ਬੜੀ ਸਿਰਦਰਦੀ ਪੈ ਜਾਣੀ ਕਿਉਂਕਿ ਉਹਦਾ ਕਾਰਨ ਇਹ ਹੈ ਕਿ ਬਾਅਦ ਸ਼ਫਾਰਸ਼ੀ ਕੰਮ ਨਹੀਂ ਮੈਂ ਕਰਨਾ ਚਾਹੁੰ ਤੋ ਇਹਨਾਂ ਨੇ ਵੱਡਾ ਦੇਲ ਕੀਤਾ ਕਹਿੰਦੇ ਨਹੀਂ ਆਉਂਦੇਓ ਤੇ ਕੋਈ ਗੱਲ ਨਹੀਂ ਜਿੰਨੇ ਆਉਂਦੇ ਯਾਰ ਉਹਦਾ ਆਉਂਦੇਓ 2000 ਆਉਂਦਾ ਆਉਂਦੇਓ ਗਲਤ ਤਾਂ ਨਹੀਂ ਕਹੀ ਜਾਂਦਾ ਜੀ ਬਾਬਾ ਜੀ ਫੇ ਤਿੰਨ ਵੀ ਕਰ ਦਿੰਦੇ ਆ ਆਉਂਦੇਓ ਕੋਈ ਗੱਲ ਨਹੀਂ ਲਾਲਪੁਰਾ ਸਾਹਿਬ ਇਹ ਖਡੂਰ ਸਾਹਿਬ ਵਾਲ ਕੇ ਲਈ ਆ ਕਿ ਪੂਰੇ ਤਰਨਤਨ ਜਲੇ ਲਈ ਆ ਇਹ ਹਲਕਾ ਖਡੂਰ ਸਾਹਿਬ ਲਈ ਵੀ ਆ ਤੇ ਪੂਰੇ ਤਰਨਤਾਰਨ ਜिले ਲਈ ਵੀ ਆ ਤੇ ਆਪਾਂ ਕਿਉਂਕਿ ਆਪਣਾ ਡਿਸਟ੍ਰਿਕਟ ਆ ਕੋਈ ਇਥੇ ਮੈਂ ਪੱਖਪਾਤ ਨਹੀਂ ਕਰਨਾ ਚਾਹੁੰਦਾ ਕਿ ਜੇ ਲੈਂਡ ਇਕੱਲੇ ਮੇਰੇ ਬਣ ਜਾਣ ਤੇ ਸਾਰੇ ਜਿਲ੍ਹਾ ਜਿਲ੍ਹਾ ਆਪਣਾ ਹੈ ਗੁਰੂਆਂ ਦੀ ਧਰਤੀ ਹੈ ਤੇ ਆਪਾਂ ਸਾਰਿਆਂ ਲਈ ਹੈ ਜੀ ਬੰਦਾ ਸਾਬ ਜਿਹੜਾ ਟੋਰਸ ਕੋਰੋਨਾ ਦੇ ਬਾਰੇ ਲੱਗੋ ਬਸ ਛੋਟੀ ਜਿਹੀ ਗੱਲ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਅਸੀਂ ਇਸ ਸਾਲ 25 ਸਾਲਾ ਮਨਾ ਰਹੇ ਹਾਂ ਜੀ ਅਸੀਂ 25 ਸਾਲਾ ਮਨਾ ਰਹੇ ਹਾਂ ਤੇ 25 ਸਾਲਾ ਦਾ ਸੋਚ ਰਹੇ ਸੀ ਕੀ ਕਰਾਂਗੇ 25 ਸਾਲਾ ਤੇ ਸਿਲਵਰ ਜੁਬਲੀ ਬੜੀ ਗੱਲ ਹੋ ਜੀ ਹੈ ਤੇ ਮੈਂ ਕਿਹਾ ਲਾਇਆ ਕਿ ਰਦਰ ਦੈਨ ਆਪਾ ਇਹ ਵੀ ਫੰਕਸ਼ਨ ਕਰੀਏ ਵੱਡੇ ਵੱਡੇ ਇਹ ਕਰੀਏ ਉਹ ਕਰੀਏ ਤਾਂ ਆਪਾਂ ਬੱਚਾ ਨੂੰ ਕੀ ਫਾਇਦਾ ਮੈਂ ਵੀ ਪੰਜਾਬ ਤੋਂ ਹੀ ਬਿਲੋਂਗ ਕਰਦਾ ਤੇ ਮਨਚੇ ਆਇਆ ਕਿ ਸਭ ਤੋਂ ਬੜੀਆ ਗਿਫਟ ਜਿਹੜੀ ਬੱਚਾ ਨੂੰ ਹੋ ਸਕਦੀ ਹੈ ਉਹ ਇਹ ਹੋ ਸਕਦੀ ਹੈ ਕਿ ਬੱਚਾ ਨੂੰ ਐਸਟਰਾ ਵੀ ਐਸਟਰਾ ਦੀ এনवायरमेंट ਦਿੱਤਾ ਜਾਵੇ ਜਿੱਥੇ ਬੱਚੇ ਖੁੱਲ ਕੇ ਤਿਆਰੀ ਕਰ ਸਕਣ ਤੇ ਸਾਡਾ ਬੰਜੂ ਦਾ ਨਾਮ 25 ਸਾਲਾਂ ਤੋਂ ਕੁਆਲਿਟੀ ਨਾਲ ਜੁੜਿਆ ਹੋਇਆ ਤੇ ਪੀਸੀਐਸ ਦਾ ਕਿੰਨੇ ਹੀ ਪੰਜਾਬ ਤੋਂ ਵਿਗਤੀ ਰਹੀ ਨਹੀਂ ਫਿਰ ਬੰਚ ਆਇਆ ਤੇ ਅਸੀਂ ਇਹ ਸੋਚ ਰਹੇ ਸੀ ਗੱਲ ਇਹ ਕਿ ਐਮਐਲਏ ਸਾਹਿਬ ਦਾ ਇੱਕਦਮ ਅਚਾਨਕ ਹੀ ਫੋਨ ਆਇਆ ਕਿ ਜੀ ਇਹ ਤੁਸੀਂ ਇਸ ਤਰ੍ਹਾਂ ਸੋਚ ਰਹੇ ਹੋ ਇਹ ਕੱਲ ਕਰ ਰਹੇ ਹੋ ਥੋੜਾ ਦੇਖਿਆ ਸੀ ਅਸੀਂ ਤੇ ਮੈਨੂੰ ਬੜੀ ਹਰਾਨੀ ਹੋਈ ਮੈਂ ਕਿਹਾ ਅੱਛਾ ਮਤਲਬ ਪੋਲਿਟੀਕਲ ਲੈਵਲ ਤੇ ਇਹ ਸੋਚ ਹੋ ਸਕਦੀ ਹੈ ਕਿ ਆਪਾਂ ਬੱਚਿਆਂ ਨੂੰ ਇਸ ਤਰ੍ਹਾਂ ਇੰਗੇਜ ਕਰੇ ਬਿਕਾਜ਼ ਕਾਫੀ ਡਾਇਰੈਕਟ ਲੱਗਦੀ ਹੈ ਇਸ ਚੀਜ਼ ਜੇ ਬੱਚਾ ਤੱਕ ਇਹ ਆਪਾਂ ਇਨਫੋਰਮੇਸ਼ਨ ਪਹੁੰਚਾਣੀ ਹੈ ਕਿ ਤੁਸੀਂ ਤਿਆਰੀ ਕਰੋ ਇਹ ਬੰਦੇ ਫ੍ਰੀਚ ਕੁਝ ਦੇ ਰਹਾ ਬੱਚਿਆਂ ਨੂੰ ਕਿ ਜੀ ਇਹ ਦੇ ਰਿਹਾ ਉਹ ਦੇ ਰਿਹਾ ਤਾਂ ਲੋਕ ਬਹੁਤ ਆ ਜਾਂਦੇ ਆ ਲੇਕਿਨ ਬੱਚਾ ਨੂੰ ਇਹ ਕਨਵਿੰਸ ਕਰਾਉਣਾ ਕਿ ਤੁਸੀਂ ਤਿਆਰੀ ਕਰੋ ਥੋੜਾ ਕਰੀਅਰ ਬਣ ਸਕਦਾ ਹੈ ਤੁਹਾਨੂੰ ਨੌਕਰੀ ਬਣ ਸਕਦੀ ਹੈ ਤੇ ਅਨਿਆ ਨੌਕਰੀਆਂ ਤੇ ਉਹ ਇਹਨਾਂ ਦਾ ਅਪਰੋਚ ਅਪਰਲਾ ਜਿਹੜਾ ਸੀਗਾ ਮੈਂ ਬੜਾ ਖੁਸ਼ ਹੋਇਆ ਤੇ ਮੈਂ ਚੰਨਿਕਰ ਦਾ ਮਿਲਿਆ ਤੇ ਇਹਨਾਂ ਦੀ ਜਿਹੜੀ ਪੋਜ਼ਿਟਿਵ ਅਪਰੋਚ ਹੈ ਤੇ ਜਿਹੜੀ ਪ੍ਰੋਐਕਟਿਵਨੈਸ ਦੇਖ ਕੇ ਮੈਂ ਬਹੁਤ ਹੀ ਮੋਟੀਵੇਟਿਡ ਆਪ ਹੀ ਹੋ ਗਿਆ ਕਿ ਕੀ ਐਕਸਟਰਾ ਜੇ ਇਹ ਨਾਲ ਕੰਮ ਕਰ ਸਕਦੇ ਆ ਤਾਂ ਫਿਰ ਅਸੀਂ ਤਾਂ 25 ਸਾਲ ਤੋਂ ਅਸੀਂ ਕੰਮ ਕਰ ਰਹੇ ਆਏ ਐ ਪੈਸੇ ਬਹੁਤ ਕਮਾਏ ਆਏ ਐ ਇਸੇ ਵੀ ਤਾਂ ਕੁਝ ਕਰ ਸਕਦੇ ਆ ਸੋਸਾਇਟੀ ਵਾਸਤੇ ਇਹਨਾਂ ਦੀ ਮੋਟੀਵੇਸ਼ਨ ਸੀ ਕਿ ਇਹਨਾਂ ਨੇ ਕਿਹਾ ਨਹੀਂ ਤੁਸੀਂ ਪਹਿਲਾਂ ਅਸੀਂ ਬੀਪੀਐਲ ਰੱਖਿਆ ਸੀ ਤੇ ਇਹਨਾਂ ਨੇ ਮੈਨੂੰ ਕਨਵਿੰਸ ਕੀਤਾ ਕਿ ਨਹੀਂ ਬੀਪੀਐਲ ਨਹੀਂ ਤੁਸੀਂ ਹੋਰ ਵਧਾਓ ਇਹਨੂੰ ਤੇ ਫਿਰ ਅਸੀਂ 3 ਲੱਖ ਕਰਤੀ ਇਹ ਕਿ ਚਲੋ ਹੋਰ ਆਣਗੇ ਬੱਚੇ ਕੋਈ ਗੱਲ ਨਹੀਂ ਤੇ ਇਹ ਇਸ ਤਰ੍ਹਾਂ ਇਹ ਪ੍ਰੋਗਰਾਮ ਦੇ ਵਿੱਚ ਬੇਸਿਕਲੀ ਇੱਚ ਕੀ ਹੈ ਕਿ ਕੋਈ ਵੀ ਜਿਹੜਾ ਇੱਕ ਕੰਪੀਟੀਟਿਵ ਐਗਜ਼ਾਮ ਹੁੰਦਾ ਹੈ ਉਹਦੇ ਵਿੱਚ ਆਪਾਂ ਜਨਤ ਜੀਕੇ ਪੜ੍ਹਨੀ ਹੁੰਦੀ ਹੈ ਆਪਾਂ ਮੈਥਮੈਟਿਕ ਕੋਲ ਪੜਨਾ ਹੁੰਦਾ ਹੈ ਲੌਜੀਕਲ ਪੀਸ ਤੇ ਚਾਰਜ ਜਾ ਹੁੰਦੇ ਠੀਕ ਹੈ ਅਸੀਂ ਬੇਸਿਕਲੀ ਇਹ ਪ੍ਰੋਗਰਾਮ ਦੇ ਰਿਹਾ ਬੱਚਾ ਨੂੰ ਕਿ ਅਸੀਂ ਉਹਨਾਂ ਨੂੰ ਪੀਸੀਐਸ ਲੈਵਲ ਦੀ ਤਿਆਰੀ ਹੋਲੀ ਉਹ ਨਹੀਂ ਕਰਾ ਦੇਣੀ ਤੇ ਉਸ ਤਿਆਰੀ ਦੇ ਨਾਲ ਜਿਹੜਾ ਬੱਚਾ ਹੈ ਪੂਰੇ ਜਿਹੜੇ ਪੀਸੀਐਸ ਦੀ ਪੋਸਟਾਂ ਨੇ ਲੱਕੀ ਐਸਬੀਐਮ ਹੋ ਗਈ ਆਪਣੀ ਈਟੀਓ ਹੋ ਗਈ ਉਹ ਸਾਰੀਆਂ ਪੋਸਟਾਂ ਹੋ ਗਈ ਕੋਆਪਰੇਟਿਵ ਇੰਸਪੈਕਟਰ ਇਨਸਾਈਟ ਇੰਸਪੈਕਟਰ ਬੈਂਕਿੰਗ ਐਸਐਸਸੀ ਕਿਸੇ ਦਾ ਵੀ ਪੇਪਰ ਨਹੀਂ ਸੋਦਾ ਜੇ ਸਾਡੇ ਨਾਲ ਸਾਥ ਜੁੜ ਗਿਆ ਬੱਚਾ ਤਾਂ ਉਹ ਹੌਲੀ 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 ਉਸ ਲੈਵਲ ਤੇ ਪਹੁੰਚ ਜਾਗਾ ਉਹ ਉਹਦੇ ਵਿੱਚ ਆਪਣਾ ਉਹ ਡਾਕਟਰੀ ਉਹ ਮਿਲ ਸਕਦੀ ਹੈ ਤੇ ਕਿ ਕਿ ਤਰੀਕੇ ਕਿਦਾਂ ਕਰਉਗੇ ਤੁਸੀਂ ਚਾਹੀ ਸਾਰੀ ਆਨਲਾਈਨ ਹੋਣੀ ਹੈ ਇਹ ਚੰਡੀਗੜ੍ਹ ਚ ਬੈਚ ਚੱਲੇਗਾ ਉਹ ਲਾਈਵ ਕਲਾਸ ਬੱਚੇ ਨੂੰ ਮਿਲੇਗੀ ਤੇ ਬੱਚਾ ਲਾਈਵ ਕਲਾਸ ਤੋਂ ਬਾਅਦ ਉਹ ਰਿਕਾਰਡਡ ਰਿਕਾਰਡਿੰਗ ਵੀ ਸੁਣ ਸਕਦਾ ਲਾਈਵ ਕਲਾਸ ਦੀ ਟਾਈਮਿੰਗ ਕਿੰਨੀ ਹੋਏਗੀ ਜਦ ਵਿੱਚ ਬੱਚੇ ਨੂੰ ਸਟਾਰਟ ਕਰਵਾਇਆ ਜਾਵੇ ਟਾਈਮਿੰਗ 3 ਘੰਟੇ ਦੀ ਕਲਾਸ ਹੈ ਦੀ ਡੇਲੀ ਲਿੰਕ ਸ਼ੇਅਰ ਕਰ ਦੋਗੇ ਲਿੰਕ ਸ਼ੇਅਰ ਹੋਏਗਾ ਬੱਚੇ ਨੂੰ ਮੈਸੇਜ ਜਾਏਗਾ ਬੱਚੇ ਨੂੰ ਮੇਲ ਜਾਏਗੀ ਕਿ ਹਾਂ ਇੱਕ ਕਲਾਸ ਤੁਹਾਡੀ 10:00 ਵਜੇ ਹੈ ਇੱਕ ਬੱਚੇ ਦੀ ਕਮਿਊਨਿਟੀ ਬਣ ਜਾਏਗੀ ਤੇ ਕਮਿਊਨਿਟੀ ਵਿੱਚ ਬੱਚਾ ਐਡ ਹੋ ਜਾਏਗਾ ਡੇਲੀ ਉਸ WhatsApp ਕਮਿਊਨਿਟੀ ਵਿੱਚ ਅਸੀਂ ਲਿੰਕ ਦਵਾਂਗੇ ਲੈਕਚਰ ਦਾ ਤਾਂ ਕਿ ਬੱਚੇ ਨੂੰ ਕੋਈ ਐਸਟਾ ਨਾ ਹੋਵੇ ਕਿ ਲੈਕਚਰ ਨਹੀਂ ਹੋ ਪਾ ਲੈ लेटेस्ट ਟੈਕਨੋਲੋਜੀ ਹੈ ਕੋਈ ਇਹਨਾਂ ਡਾਟਾ ਵੀ ਨਹੀਂ ਲੱਗਦਾ ਲਾਈਵ ਕਲਾਸ ਲਈ ਕਿ ਇਹਨਾਂ ਡਾਟਾ ਵੀ ਨਹੀਂ ਲੱਗਦਾ ਭਾਵੇਂ ਲਾਈਵ ਦਾ ਪਲਾਈ ਕਰਾ ਦੇਗਾ ਮੋਬਾਈਲ ਦੇ ਬੈਗ ਜਿਹੜਾ ਜਿਹੜਾ ਕਰਦੇ ਆ ਪਹੁੰਚ ਕਿੱਦਾਂ ਕਰਦੇ ਤੇ ਆਪਣਾ ਇਹ ਸਾਰਾ ਪ੍ਰੋਗਰਾਮ ਹੈ ਪੁੱਤ ਜਿਹੜਾ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ ਸਰ 3 ਲੱਖ ਤੋਂ ਉੱਪਰ ਜੀ ਦੀ ਮਤਲਬ ਇਨਕਮ ਆਜਰੇ ਮਾਤਾ ਪਿਤਾ ਦੀ ਉਹਨੂੰ ਕੀ ਚਾਰਜਿਸ ਕੀਤਾ ਜਾ ਰਿਹਾ ਦੇਖੋ ਜੀ ਉਹ ਤਾਂ ਇਹ ਸੋਚਿਆ ਨਹੀਂ ਅਜੇ ਕੁਝ ਲੋਕ ਐਮਐਲਏ ਸਾਹਿਬ ਜੋ ਕਹਿ ਰਹੇ ਤੇ ਉਹਨਾਂ ਦਾ ਹੁਕਮ ਪੈ ਗਿਆ ਉਹਨਾਂ ਨੇ ਸਰ ਕੋਈ ਏਜ ਕਨਸੀਡਰ ਕੀਤੀ ਗਈ ਹੈ ਕਿਸੇ ਏਜ ਵਿੱਚ ਜਾਂ ਸਟੂਡੈਂਟਸ ਲਈ ਇਹ ਸਾਰਾ ਉੱਚੀ ਇਹ ਸਟੂਡੈਂਟਸ ਵਾਸਤੇ ਜਿਹੜਾ ਕੰਪੀਟੀਟਿਵ ਐਗਜ਼ਾਮ ਦੇਣਾ ਚਾਹੁੰਦੇ ਆਂ ਹਰ ਸਟੂਡੈਂਟ ਲਈ ਆਲਦੀ ਕੋਈ ਬੋਲਦੀ ਬਾਹਰ